ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਵਲੌਗ ਪਸੰਦ ਆਇਆ ਹੋਊਗਾ। ਇਸੇ ਉਮੀਦ ਦੇ ਵਿੱਚ ਅੱਜ ਨਵਾਂ ਵਲੌਗ ਲੈ ਕੇ ਫੇਰ ਹੋ ਗਏ ਹਾਜ਼ਰ। ਤੇ ਆਪਾਂ ਹੁਣ ਚੱਲੇ ਹਾਂ ਜੀ ਖੇਤ ਨੂੰ। ਖੇਤ ਆਪਣੇ ਚੱਲਦਾ ਕਣਕ ਦੀ ਬਿਜਾਈ ਦਾ ਕੰਮ। ਤੇ ਮੈਂ ਹੁਣ ਚੱਲਿਆ ਰੋਟੀ ਲੈ ਕੇ। ਰੋਟੀ ਆਪਣੀ ਤਿਆਰ ਹੈ, ਸਕੂਟਰ ਤੇ ਬਹਿ ਕੇ ਸਕੂਟਰ ਸਟਾਰਟ ਕਰ ਲਿਆ ਤੇ ਚੱਲਦੇ ਹਾਂ ਹੁਣ, ਮਿਲਦੇ ਹਾਂ ਖੇਤ ਜਾ ਕੇ। ਲਓ ਜੀ, ਰੋਟੀ ਲੈ ਕੇ ਆਪਾਂ ਪਹੁੰਚ ਗਏ। ਇੱਧਰ ਲੱਗ ਗਿਆ ਰੋਟੀ ਖਾਣ ਭਰਾ, ਤੇ ਇੱਧਰ ਚਾਹ ਪਈ ਹੈ, ਰੋਟੀਆਂ ਪਈਆਂ ਨੇ ਤੇ ਦਾਲ ਸਬਜ਼ੀ ਜੋ ਵੀ ਹੈਗਾ। ਤੇ ਇੱਧਰ ਆਪਣਾ ਟਰੈਕਟਰ ਕਰ ਰਿਹਾ ਵਾਹੀ। ਤੇ ਅੱਜ ਆਪਣਾ ਵਾਹਣ ਤਿਆਰ ਹੋ ਜੂ, ਕੱਲ੍ਹ ਨੂੰ ਆਪਾਂ ਬੀਜ ਦਾਂਗੇ ਕਣਕ। ਤੇ ਕੱਲ੍ਹ ਨੂੰ ਵੀ ਜਾਵਾਂਗੇ ਰੋਟੀ ਲੈ ਕੇ, ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਬੀਜ ਦੀ ਬਿਜਾਈ ਕਰਦੇ ਨੇ ਆਪਣੇ। ਤੇ ਇੱਧਰ ਸਾਰਾ ਵਾਹਣ ਵਾਹਿਆ ਪਿਆ ਦੇਖੋ, ਤੇ ਆਪਣੀ ਵਾੜੀ ਬਹੁਤ ਸੋਹਣੀ ਹੋ ਗਈ ਤੇ ਬਹੁਤ ਹੀ ਵਧੀਆ ਲੱਗਦੀ ਹੈ। ਇੱਧਰ ਫਿਰਦਾ ਆਪਣਾ ਜੌਨ ਡੀਅਰ ਵਾਹੁੰਦਾ, ਦੇਖੋ ਵਾਹਿਆ ਹੋਇਆ ਵਾਹਣ ਬਹੁਤ ਸੋਹਣਾ ਲੱਗਦਾ ਹੈਗਾ, ਕਿਉਂਕਿ ਘਾਹ ਫੂਸ ਜੋ ਵੀ ਹੁੰਦਾ ਖਤਮ ਹੋ ਜਾਂਦਾ। ਤੇ ਇੱਧਰ ਅਸੀਂ ਅੱਜ ਲੱਗੇ ਹਾਂ ਸ਼ਲਗਮ ਨਵੇਂ ਕਰਨ। ਪਹਿਲੀ ਵਾਰੀ ਆਪਦੇ ਖੇਤ ਦੇ ਸ਼ਲਗਮਾਂ ਦੀ ਸਬਜ਼ੀ ਬਣਾਵਾਂਗੇ। ਇਹ ਆਇਆ ਦੁਬਾਰੇ, ਇਹ ਨਹੀਂ ਆ ਕੇ।
ਲਓ ਜੀ, ਹੋ ਗਿਆ ਆਪਣਾ ਲਸਣ ਹਰਾ ਜਿਹੜਾ ਦੇਰ ਮਾ ਕੇ ਗਏ ਤੇ ਇਹ ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਘੱਟ ਦਿਖ ਰਿਹਾ, ਵੈਸੇ ਹੋ ਗਿਆ ਸਾਰਾ, ਧੂਈਆਂ ਨਿਕਲ ਆਈਆਂ, ਉਹ ਥੋੜੀਆਂ ਥੋੜੀਆਂ ਦਿਖ ਰਹੀਆਂ ਨੇ ਦੇਖੋ। ਤੇ ਇੱਧਰ ਆਪਣਾ ਲੂਸਣ ਮੱਝਾਂ ਦਾ, ਇਹ ਅੰਬ ਦੇ ਬੂਟੇ ਜਿਹੜੇ ਆਪਾਂ ਲਾਏ ਤੇ ਇੱਕ ਇਹ ਤੇ ਇੱਕ ਉਹ ਖੜਾ, ਤੇ ਆਪਣਾ ਨਿੰਬੂ ਤੇ ਅਮਰੂਦ ਦੇਖੋ ਕਿੱਡੇ ਕਿੱਡੇ ਅਮਰੂਦ ਲੱਗੇ ਹੋਏ ਨੇ। ਬਹੁਤ ਸੋਹਣਾ ਫਲ ਆਇਆ ਅਮਰੂਦ ਨੂੰ, ਤੇ ਰੋਜ਼ ਪੱਕਦੇ ਵੀ ਨੇ, ਪੰਜ ਸੱਤ ਖਾ ਲੈਂਦੇ ਆ ਰੋਜ਼, ਬਹੁਤ ਸਵਾਦ ਨੇ, ਮਿੱਠੇ ਨੇ। ਤੇ ਹੁਣ ਆਪਾਂ ਚੱਲਦੇ ਆਂਗੇ ਘਰ ਨੂੰ। ਸਲਗਮ ਪੱਟ ਲਏ, ਰੋਟੀ ਇਹਨਾਂ ਦੀ ਫੜਾਤੀ ਤੇ ਦੁਪਹਿਰ ਦੀ ਰੋਟੀ ਦੇਖਾਂਗੇ, ਜੇ ਕਹਿਣਗੇ ਆ ਕੇ ਫੜਾ ਜਾਂਗੇ, ਨਹੀਂ ਜਾ ਕੇ ਇੱਕ ਜਣਾ ਚੱਕ ਲਏ, ਉਹਨਾਂ ਕੋਲ ਸਕੂਟਰ ਹੈਗਾ। ਤੇ ਹੁਣ ਆਪਾਂ ਚੱਲੇ ਘਰ ਨੂੰ। ਲਓ ਜੀ, ਆਪਾਂ ਆ ਗਏ ਪਿੰਡ, ਰੋਟੀ ਟੁੱਕ ਫੜਾਇਆ ਤੇ ਹੁਣ ਹੈਗੇ ਹਾਂ ਹਜੇ ਘਰੇ ਹੀ। ਜੇ ਕੋਈ ਬਣਿਆ ਪ੍ਰੋਗਰਾਮ ਕਿਧਰੇ ਜਾਣ ਦਾ ਫਿਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਲਓ ਜੀ, ਮੈਂ ਹੁਣ ਗਿਆ ਤੀ ਘਨੌਰ, ਘਨੌਰ ਮੈਂ ਛੱਡ ਕੇ ਆਇਆ ਦੋ ਸਵਾਰੀਆਂ ਨੂੰ, ਸਵਾਰੀ ਲਾ ਲਓ, ਤੇ ਬੁੜੀਆਂ ਨੇ ਆਉਣਾ ਸੀ ਘਨੌਰ ਰਿਸ਼ਤੇਦਾਰੀ ਦੇ ਵਿੱਚ, ਤੇ ਉਹਨਾਂ ਨੂੰ ਛੱਡ ਕੇ ਹੁਣ ਚੱਲਿਆ ਘਰ ਨੂੰ ਵਾਪਸ। ਸਰਦੀਆਂ ਦੇ ਮਹੀਨੇ ਵਿੱਚ ਧੁੱਪੇ ਪੈਣ ਦਾ ਵੀ ਬਹੁਤ ਵੱਖਰਾ ਹੀ ਮਜ਼ਾ ਹੈਗਾ। ਮੂੰਹ 'ਤੇ ਧੁੱਪ ਲੱਗਣ ਤੋਂ ਕੱਪੜਾ ਲੈ ਲਿਆ ਤੇ ਬਹੁਤ ਆਰਾਮ ਜਿਹਾ ਆਉਂਦਾ ਇੱਦਾਂ ਪੈ ਕੇ ਧੁੱਪ ਦੇ ਵਿੱਚ, ਵਧੀਆ ਲੱਗਦਾ। ਤੇ ਅੱਜ ਹਵਾ ਚੱਲਦੀ ਹੈ, ਮਿੱਠੀ ਮਿੱਠੀ ਜਿਹੀ ਧੁੱਪ ਹੈਗੀ, ਧੁੱਪੇ ਪੈਣ ਦਾ ਵੱਖਰਾ ਹੀ ਨਜ਼ਾਰਾ ਜਿਹਾ ਹੈਗਾ। ਤੇ ਬਾਕੀ ਆਪਣੇ ਵਿਹੜੇ ਦੇ ਵਿੱਚ ਛਾਂ ਜਲਦੀ ਆ ਜਾਂਦੀ ਹੈ, ਹੁਣ ਵੀ ਨੇੜੇ ਹੀ ਲੱਗੀ ਹੋਈ ਹੈ ਛਾਂ। ਮੈਂ ਥੋੜ੍ਹੇ ਟਾਈਮ ਦੇ ਵਿੱਚ ਬਿੰਦ ਕੁ ਮੈਂ ਧੁੱਪ ਦਾ ਮਜ਼ਾ ਲੈ ਲਈਏ ਇੱਥੇ ਪੈ ਕੇ। ਲਓ ਜੀ, ਘਰੇ ਆ ਕੇ ਘੰਟਾ ਕੁ ਆਰਾਮ ਕਰ ਲਿਆ ਤੇ ਫਿਰ ਆਪਾਂ ਚਾਹ ਪਾਣੀ ਪੀ ਲਿਆ। ਚਾਹ ਪਾਣੀ ਪੀ ਕੇ ਹੁਣ ਮੈਂ ਚੱਲਿਆ ਧੂਰੀ ਨੂੰ, ਕਿਉਂਕਿ ਆਪਾਂ ਕਰਨੀ ਹੈ ਨਵੇਂ ਗੀਤ ਦੀ ਰਿਹਰਸਲ ਸ਼ੁਰੂ ਹੁਣ, ਤੇ ਫਿਰ ਆਪਾਂ ਜਲਦੀ ਲੈ ਕੇ ਆਵਾਂਗੇ ਨਵਾਂ ਗੀਤ ਤੇ ਉਹਦੀ ਤਿਆਰੀ ਸ਼ੁਰੂ ਕਰਨੀ ਆਪਾਂ ਨੇ। ਤੇ ਪਹਿਲਾਂ ਹੁਣ ਪੰਜ ਸੱਤ ਦਿਨ ਤਿਆਰੀ ਕਰਾਂਗੇ ਤੇ ਫਿਰ ਕਰਾਵਾਂਗੇ ਰਿਕਾਰਡ।
ਤੇ ਫਿਰ ਲੈ ਕੇ ਆਵਾਂ। ਇੱਕ ਬਹੁਤ ਘੈਂਟ ਨਵਾਂ ਨਕੋਰ ਗੀਤ ਹੈ। ਤੇ ਚੱਲਦੇ ਹਾਂ ਹੁਣ ਆਪਾਂ ਧੂਰੀ ਨੂੰ, ਤੇ ਕਿਉਂਕਿ ਸ਼ਾਮ ਹੋਣ ਵਾਲੀ, ਅੱਜ ਸ਼ਾਮ ਨੂੰ ਜਾਣਾ ਇਸ ਧੂਰੀ, ਤੇ ਉੱਥੋਂ ਮੁੜਦੇ ਨੂੰ ਆਪਾਂ ਨੂੰ ਹੋ ਜੂ ਹਨੇਰਾ, ਤਾਂ ਕਰਕੇ ਆਪਾਂ ਹੁਣ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਤੇ ਤੁਸੀਂ ਲਾਈਕ ਕਰਿਓ ਜ਼ਰੂਰ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਤੇ ਬਾਕੀ ਮਿਲਦੇ ਹਾਂ ਆਪਾਂ ਹੁਣ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।